ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਤੋਂ ਲੈ ਕੇ ਅਗਲੇ 5 ਦਿਨ, ਯਾਨੀ ਕਿ 25 ਤੋਂ 30 ਅਗਸਤ ਤੱਕ ਦੇ ਮੌਸਮ ਦੀ। ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ ਆਉਂਦੇ 5 ਦਿਨਾਂ ਦੇ ਵਿੱਚ, ਮੀਂਹ ਕਿੱਥੇ ਕਿੱਥੇ ਪਹੁੰਚਣਗੇ, ਇਹ ਤੁਹਾਨੂੰ ਅਪਡੇਟ ਹੈ ਜਿਹੜੀ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ, 25 ਅਗਸਤ ਦੀ ਸਵੇਰ ਹੈਗੀ ਜੀ ਅੱਜ, ਤੇ ਅੱਜ ਤੜਕੇ ਸਵੇਰ ਤੋਂ, ਯਾਨੀ ਕਿ ਵੈਸੇ ਤਾਂ ਬੀਤੀ ਰਾਤ ਸਾਰੇ ਖੇਤਰਾਂ ਦੇ ਵਿੱਚ ਮੀਂਹ ਬੂੰਦਾਬਾਂਦੀ ਚੱਲਦੀ ਰਹੀ ਹੈ, ਪਰ ਇਸ ਵੇਲੇ ਵੀ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪਹੁੰਚੇ ਹੋਏ ਨੇ। ਬੱਦਲਵਾਈ ਗਰਜ ਲਿਸ਼ਕ ਦੇ ਨਾਲ ਤਾਬੜਤੋੜ ਜਿਹੜੀ ਆ ਬਣਦੀ ਪਈ ਹੈ। ਖਾਸ ਕਰ ਮਾਲਵੇ ਦੇ ਪੂਰਬੀ ਜ਼ਿਲ੍ਹੇ ਔਰ ਪੁਆਧ ਖੇਤਰ ਵੱਲ ਤਾਬੜਤੋੜ ਮੀਂਹ ਇਸ ਵੇਲੇ ਲੱਗ ਰਹੇ ਨੇ। ਸੋ ਅੱਜ ਸਾਰਾ ਦਿਨ ਮੀਂਹ ਪੈਣ ਦੇ ਆਸਾਰ ਨੇ ਜੀ। ਜੇਕਰ ਆਪਾਂ ਅਗਲੇ 48 ਜਾਂ 72 ਘੰਟਿਆਂ ਦੀ ਗੱਲ ਕਰੀਏ ਤੇ ਇਹ ਅਗਲੇ 48 72 ਘੰਟੇ ਕਾਫੀ ਨਾਜ਼ੁਕ ਨੇ, ਕਿਉਂਕਿ ਇਹਨਾਂ ਖੇਤਰਾਂ ਦੇ ਵਿੱਚ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਜਿਹੜੇ ਪਹਾੜੀ ਖੇਤਰ ਹੈ, ਹਿਮਾਚਲ, ਉੱਤਰਾਖੰਡ, ਜੰਮੂ, ਇੱਥੇ ਬੱਦਲ ਫਟਣ ਦੇ ਆਸਾਰ ਨੇ, ਇੱਥੇ ਤਾਬੜਤੋੜ ਮੀਂਹ ਲੱਗਣ ਦੇ ਆਸਾਰ ਨੇ। ਪਿੱਛੇ ਜਿੰਨਾ ਵੀ ਮੀਂਹ ਪਏਗਾ ਪਹਾੜਾਂ ਦੇ ਵਿੱਚ, ਉਹ ਸਾਰਾ ਇਕੱਠਾ ਹੋ ਕੇ ਡੈਮਾਂ ਦੇ ਵਿੱਚ ਆਉਣਾ। ਭਾਖੜੇ ਦੇ ਵਿੱਚ, ਪੌਂਗ ਡੈਮ ਦੇ ਵਿੱਚ ਅਤੇ ਥੀਮ ਡੈਮ ਦੇ ਵਿੱਚ ਜਿਹੜਾ ਜਲ ਸਤਰ ਹੈ, ਜਿਹੜਾ ਪਾਣੀ ਦਾ ਪੱਧਰ ਹੈ, ਉਹ ਆਪਣਾ 15-17 ਫੁੱਟ ਹਾਲੇ ਓਨਾ ਚੱਲਦਾ ਪਿਆ। ਜਦੋਂ ਇਹ ਸਾਰਾ ਪਾਣੀ ਇਕੱਠਾ ਹੋ ਕੇ ਆਇਆ ਤੇ ਡੈਮ ਭਰਨੇ ਆ, ਡੈਮ ਭਰਨੇ ਆ ਤੇ ਪਾਣੀ ਰਿਲੀਜ਼ ਕੀਤਾ ਜਾਵੇਗਾ ਬਿਆਸ ਤੇ ਸਤਲੁਜ ਦੇ ਵਿੱਚ। ਸੋ ਇਹਨਾਂ 'ਚ ਪਾਣੀ ਆਵੇਗਾ, ਜਿਹੜੇ ਖੇਤਰ ਹੜ੍ਹਾਂ ਦੀ ਮਾਰ ਪਹਿਲਾਂ ਹੀ ਝੱਲਦੇ ਪਏ ਨੇ, ਉੱਥੇ ਹਾਲਾਤ ਥੋੜ੍ਹੇ ਬਦਤਰ ਬਣ ਸਕਦੇ ਨੇ। ਇਸ ਲਈ ਆਪਣਾ ਚੌਕਸ ਰਹਿਣ ਦੀ ਲੋੜ ਹੈ। ਜਿੱਥੇ ਹੜ੍ਹ ਆਏ ਹੋਏ ਨੇ ਪੰਜਾਬ ਦੇ ਵਿੱਚ, ਸੁਲਤਾਨਪੁਰ ਲੋਧੀ, ਕਪੂਰਥਲਾ, ਇੱਧਰ ਹਰੀਕੇ ਹੈੱਡ ਤੋਂ ਅੱਗੇ ਪਿੰਡਾਂ ਦੇ ਵਿੱਚ ਪਾਣੀ ਪਹੁੰਚ ਚੁੱਕਾ। ਸੋ ਜਿੱਥੇ ਜਿੱਥੇ ਸਾਡੀ ਇਹ ਵੀਡੀਓ ਜਾ ਰਹੀ ਹੈ, ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਾਂਗੇ ਤੇ ਜਿਹੜੇ ਸਾਡੇ ਸਰੋਤੇ ਸਾਨੂੰ ਸੁਣਦੇ ਨੇ, ਉਹ ਆਪਣਾ ਅਗਾਊਂ ਪ੍ਰਬੰਧ ਕਰਕੇ ਰੱਖ ਲੈਣ। ਜਿੰਨਾ ਤੁਸੀਂ ਹੜ੍ਹਾਂ ਦੀ ਮਾਰ ਝੱਲ ਰਹੇ ਆ, ਤੇ ਤੁਸੀਂ ਜਿੱਥੇ ਜਿੱਥੇ ਜਿਹੜੇ ਪਿੰਡ ਹਾਲੇ ਸੁੱਕੇ ਨੇ, ਜਿਹੜੇ ਹੜ੍ਹਾਂ ਦੀ ਮਾਰ ਤੋਂ ਹਾਲੇ ਬਚੇ ਹੋਏ ਨੇ ਤੇ ਉਹਨਾਂ ਨੂੰ ਆਸਾਰ ਲੱਗ ਰਹੇ ਨੇ, ਜਿਹੜੇ ਸਤਲੁਜ ਤੇ ਬਿਆਸ ਦੇ ਕੰਢੇ ਵਸਦੇ ਪਿੰਡ ਨੇ, ਉਹ ਆਪਣਾ ਅਗਾਊਂ ਪ੍ਰਬੰਧ ਕਰ ਲੈਣ। ਹੋ ਸਕਦਾ ਪਿੱਛੋਂ ਪਾਣੀ ਜ਼ਿਆਦਾ ਰਿਲੀਜ਼ ਕੀਤਾ ਜਾਵੇ ਆਉਂਦੇ ਦਿਨਾਂ ਦੇ ਵਿੱਚ, ਜਿਹੜੀ ਕਪੈਸਿਟੀ ਤੋਂ ਵੱਧ ਪਾਣੀ ਡੈਮ ਰਿਲੀਜ਼ ਕਰ ਸਕਦੇ ਨੇ, ਕਿਉਂਕਿ ਇਹ ਸਿਸਟਮ ਤਗੜਾ ਲੱਗਦਾ ਜਾਪ ਰਿਹਾ। ਡੈਮ ਭਰਨਗੇ ਤਾਂ ਪਾਣੀ ਰਿਲੀਜ਼ ਜ਼ਰੂਰ ਕੀਤਾ ਜਾਣਾ, ਇਸ ਲਈ ਆਪਣਾ ਅਗਾਊਂ ਪ੍ਰਬੰਧ ਜ਼ਰੂਰ ਕਰਕੇ ਰੱਖੋ। ਅਗਲੇ ਦਿਨਾਂ ਦੇ ਵਿੱਚ ਮੀਂਹ ਤਾਬੜਤੋੜ ਲੱਗਣੇ ਆ ਜੀ 27 28 ਤਰੀਕ ਤੱਕ। ਹੋ ਸਕਦਾ ਇਹ ਮੀਂਹ 30 ਤਰੀਕ ਤੱਕ ਵੀ ਲੱਗਣ, ਕਿਉਂਕਿ ਇਹ ਪੱਛਮੀ ਸਿਸਟਮ, ਵੈਸਟਰਨ ਡਿਸਟਰਬੈਂਸ ਪੂਰੀ ਮੌਜੂਦ ਹੈਗੀ ਆ ਇੱਥੇ, ਤੇ ਆਉਂਦੇ ਦਿਨਾਂ ਦੇ ਵਿੱਚ ਇਹ ਮੀਂਹਾਂ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਨੇ। ਇੱਕ ਨਜ਼ਰ ਤਾਜ਼ਾ ਅਪਡੇਟ ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। 25 ਤਰੀਕ ਦੀ ਤਰੀਕ ਪਈ ਹੋਈ ਹੈ। ਵਾਰਨਿੰਗ ਫਾਰ ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ। 25 26 ਤਰੀਕ ਹੈਵੀ ਰੇਨ ਦੇ ਯੈਲੋ ਅਲਰਟ ਜਾਰੀ ਕੀਤੇ ਗਏ ਨੇ ਜੀ। ਉਸ ਤੋਂ ਬਾਅਦ 29, 30, 31 ਅਗਸਤ ਦੇ ਅਖੀਰਲੇ ਦਿਨਾਂ ਤੱਕ ਮੀਂਹ ਰੁਕਣ ਵਾਲੇ ਨਹੀਂ ਹੈ। ਭਾਰੀ ਮੀਂਹ ਇਸੇ ਤਰ੍ਹਾਂ ਜਾਰੀ ਰਹਿਣਗੇ ਤੇ ਯੈਲੋ ਅਲਰਟ ਹੈ ਜਿਹੜੇ ਭਾਰੀ ਮੀਂਹ ਦੇ ਜਾਰੀ ਕੀਤੇ ਜਾ ਚੁੱਕੇ ਨੇ। ਸੋ ਆਪਣਾ ਤੁਸੀਂ ਬਚ ਕੇ ਵੀ ਰਹਿਣਾ, ਖੁੱਲ੍ਹੇ ਦੇ ਵਿੱਚ ਨਹੀਂ ਜਾਣਾ ਜਦੋਂ ਮੀਂਹ ਪੈ ਰਿਹਾ। ਬਿਜਲੀ ਜਦੋਂ ਸਿੱਧਾ ਅਰਥ ਮਿਲਦਾ ਤੇ ਫਿਰ ਨੁਕਸਾਨ ਕਰਦੀ ਹੈ। ਖੇਤਾਂ ਦੇ ਵਿੱਚ ਜਾਣ ਤੋਂ ਗੁਰੇਜ਼ ਕਰੋ ਜਦੋਂ ਮੀਂਹ ਪੈ ਰਿਹਾ ਹੋਵੇ, ਬਿਜਲੀਆਂ ਲਿਸ਼ਕਦੀਆਂ ਹੋਣ ਤਾਂ ਬਿਲਕੁਲ ਨਹੀਂ ਨਿਕਲਣਾ ਤੁਸੀਂ। ਛੱਤ ਦੇ ਹੇਠਾਂ ਰਹਿਣਾ ਤੇ ਆਪਣਾ ਬਚਾਅ ਕਰਕੇ ਰੱਖਣਾ। ਤੇ ਜਿੱਥੇ ਮੀਂਹ ਤੇਜ਼ ਨੇ, ਜਿੱਥੇ ਮਤਲਬ ਕਿ ਦਰਿਆਵਾਂ ਦੇ ਕੰਢੇ ਵਸਦੇ ਜਿਹੜੇ ਸਾਡੇ ਸਰੋਤੇ ਨੇ, ਸਾਨੂੰ ਸੁਣਦੇ ਨੇ, ਜਿਹੜੇ ਪਿੰਡਾਂ ਦੇ ਲੋਕ, ਉਹ ਆਪਣਾ ਅਗਾਊਂ ਪ੍ਰਬੰਧ ਜ਼ਰੂਰ ਕਰ ਲੈਣ। ਧੰਨਵਾਦ।